ਤਾਂ ਬਜਟ ਆਇਆ, ਕੀ ਲੈ ਕੇ ਆਇਆ, ਉਹ ਦੱਸਦੇ ਹਾਂ ਤੁਹਾਨੂੰ ਕਿ ਬਜਟ ਲੈ ਕੇ ਕੀ ਆਇਆ। 10 ਵੱਡੀਆਂ ਗੱਲਾਂ ਅਸੀਂ ਤੁਹਾਨੂੰ ਵਿਖਾਵਾਂਗੇ ਕਿ ਬਜਟ ਤੁਹਾਡੇ ਲਈ ਕੀ ਕੁਝ ਲੈ ਕੇ ਆਇਆ। ਖਾਸ ਤੌਰ ਦੇ ਉੱਤੇ ਵਿੱਤ ਮੰਤਰੀ NirmalaSitharaman ਦੇ ਪਟਾਰੇ ਦੇ ਵਿੱਚੋਂ ਨਿਕਲਿਆ ਕੀ ਹੈ, 10 ਵੱਡੀਆਂ ਗੱਲਾਂ। ਸਾਲ 2026-27 ਦੇ ਲਈ 53.5 ਲੱਖ ਕਰੋੜ ਦਾ ਬਜਟ ਪੇਸ਼ ਕੀਤਾ ਗਿਆ, ਪਹਿਲੀ ਵੱਡੀ ਗੱਲ। ਤਾਂ ਅਜਿਹੇ ਦੇ ਵਿੱਚ ਦੂਜੀ ਗੱਲ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਆਮਦਨ ਕਰ ਸਲੈਬ ਦੇ ਵਿੱਚ ਕੋਈ ਬਦਲਾਅ ਨਹੀਂ ਆਇਆ। ਚਰਚਾਵਾਂ ਸਨ ਕਿ ਆ ਸਕਦੀ ਹੈ ਕੋਈ ਰਾਹਤ, ਪਰ ਨਹੀਂ ਮਿਲੀ ਕੋਈ ਰਾਹਤ। ਫਿਲਹਾਲ ਉਸੇ ਤਰੀਕੇ ਦੇ ਨਾਲ ਕੋਈ ਬਦਲਾਅ ਨਹੀਂ। ਪਿਛਲੇ ਸਾਲ ਰਾਹਤ ਦੇ ਦਿੱਤੀ, ਇਸ ਵਾਰ ਨਹੀਂ। 1 ਅਪ੍ਰੈਲ 2026 ਤੋਂ ਨਵਾਂ ਇਨਕਮ ਟੈਕਸ ਲਾਗੂ ਹੋ ਗਿਆ ਹੈ। ਤਾਂ ਨਵਾਂ ਇਨਕਮ ਟੈਕਸ ਲਾਗੂ ਹੋ ਚੁੱਕਿਆ ਹੈ, 1 ਅਪ੍ਰੈਲ 2026 ਤੋਂ ਲਾਗੂ ਹੋਏਗਾ। ਇਸ ਦੇ ਨਾਲ ਤੁਹਾਡੇ ਨਾਲ ਕੀ ਬਦਲਾਅ ਆਉਣਗੇ ਉਸ ਬਾਰੇ ਵੀ ਦੱਸਾਂਗੇ। ਇਨਕਮ ਟੈਕਸ ਲੁਕਾਉਣ ਤੇ ਲੱਗੇਗਾ 30% ਵਾਧੂ ਟੈਕਸ। 30% ਵਾਧੂ ਟੈਕਸ ਤੁਹਾਨੂੰ ਚੁਕਾਉਣਾ ਪਏਗਾ ਜੇਕਰ ਤੁਸੀਂ ਇਨਕਮ ਟੈਕਸ ਛੁਪਾਉਂਦੇ ਹੋ। ਅਣ ਐਲਾਨੀ ਵਿਦੇਸ਼ੀ ਸੰਪਤੀ ਤੇ ਸਜ਼ਾ ਦੀ ਥਾਂ ਟੈਕਸ ਲੱਗੇਗਾ। ਹੁਣ ਸਜ਼ਾ ਨਹੀਂ ਮਿਲੇਗੀ, ਹੁਣ ਟੈਕਸ ਲੱਗੇਗਾ। ਤੁਹਾਡੇ ਤੇ ਟੈਕਸ ਲਗਾਇਆ ਜਾਏਗਾ ਜੇਕਰ ਲੁਕਾਉਂਦੇ ਹੋ। 6 ਮਹੀਨੇ ਦੇ ਵਿੱਚ ਐਲਾਨੀ ਜਾ ਸਕੇਗੀ ਵਿਦੇਸ਼ੀ ਜਾਇਦਾਦ। ਸਮਾਂ ਵੀ ਦੇ ਦਿੱਤਾ ਕਿ 6 ਮਹੀਨੇ ਪਾਓ, ਵਿਦੇਸ਼ੀ ਜਾਇਦਾਦ ਬਾਰੇ ਡਿਟੇਲ ਲਿਆਓ। ਤਾਂ ਜੇ 10 ਵੱਡੀਆਂ ਗੱਲਾਂ, ਇਨਕਮ ਟੈਕਸ ਭਰਨ ਦੀ ਪ੍ਰਕਿਰਿਆ ਨੂੰ ਸੁਖਾਲਾ ਕੀਤਾ ਜਾਏਗਾ। ਤਾਂ ਪ੍ਰਕਿਰਿਆ ਜਟਿਲ ਨਾ ਹੋਵੇ, ਔਖੀ ਨਾ ਹੋਵੇ, ਹਰ ਕੋਈ ਆਸਾਨੀ ਦੇ ਨਾਲ ਭਰ ਸਕੇ, ਉਸ ਨੂੰ ਸਮਝ ਸਕੇ, ਇਹ ਬਹੁਤ ਇੰਪੋਰਟੈਂਟ ਹੁੰਦਾ ਹੈ। 31 ਜੁਲਾਈ ਤੱਕ ਦਾਖਲ ਕੀਤੀ ਜਾ ਸਕੇਗੀ ITR। ITR income tax return ਭਰਨ ਦੇ ਲਈ ਹੁਣ ਸਮਾਂ 31 ਜੁਲਾਈ ਤੱਕ ਕਰ ਦਿੱਤਾ ਗਿਆ। 31 ਜੁਲਾਈ ਤੱਕ ਤੁਸੀਂ ਦਾਖਲ ਕਰ ਸਕੋਗੇ। ਹੁਣ ਵਿਦੇਸ਼ ਯਾਤਰਾ ਸਸਤੀ ਹੋ ਜਾਏਗੀ। ਜੇਕਰ ਤੁਸੀਂ ਘੁੰਮਣ ਫਿਰਨ ਦੇ ਸ਼ੌਕੀਨ ਹੋ ਜਾਂ ਤੁਹਾਡਾ ਕੋਈ ਬਾਹਰ ਰਿਲੇਟਿਵ ਰਹਿੰਦਾ ਜਾਂ ਜਾਣਾ ਚਾਹੁੰਦੇ ਹੋ, ਤਾਂ ਵਿਦੇਸ਼ ਯਾਤਰਾ ਸਸਤੀ ਹੋ ਜਾਏਗੀ। ਵਿਦੇਸ਼ ਯਾਤਰਾ ਦੇ ਲਈ TCS ਘਟਾ ਕੇ 5% ਕਰ ਦਿੱਤਾ ਗਿਆ, ਯਾਨੀ ਕਿ 5% ਤੱਕ ਹੋ ਗਿਆ ਹੈ। ਇਸ ਦੇ ਨਾਲ ਤੁਹਾਡੀ ਯਾਤਰਾ ਜਿਹੜੀ ਹੈ ਉਹ ਕਿਫਾਇਤੀ ਹੋ ਜਾਏਗੀ। ਹੋਰ ਪਾਸੇ ਖਰਚਾ ਕਰ ਲਿਓ ਪੈਸਿਆਂ ਦਾ। ਸਾਲ 2026-27 ਦੇ ਲਈ 53.5 ਲੱਖ ਕਰੋੜ ਦਾ ਇਹ ਸਾਲਾਨਾ ਬਜਟ ਜਿਹੜਾ ਹੈ ਉਹ ਪੇਸ਼ ਕੀਤਾ ਗਿਆ ਹੈ। ਤਾਂ ਅਜਿਹੇ 'ਚ ਇਸ ਬਜਟ ਨੂੰ ਲੋਕਾਂ ਦਾ ਬਜਟ ਕਿਹਾ ਜਾ ਰਿਹਾ ਹੈ। ਕੇਂਦਰ ਸਰਕਾਰ ਕਹਿੰਦੀ ਹੈ ਕਿ ਇਹ ਬਜਟ ਹਰ ਵਰਗ ਨੂੰ ਅਸੀਂ ਧਿਆਨ ਦੇ ਵਿੱਚ ਰੱਖ ਕੇ ਪੇਸ਼ ਕੀਤਾ ਹੈ। ਵਿੱਤ ਮੰਤਰੀ NirmalaSitharaman ਜਿਨ੍ਹਾਂ ਨੇ ਬਜਟ ਪੇਸ਼ ਕੀਤਾ, ਤਾਂ ਕੀ ਮਹਿੰਗਾ ਹੋਇਆ, ਕੀ ਸਸਤਾ ਹੋਇਆ, ਉਹ ਦੱਸਦੇ ਹਾਂ। ਕੀ ਸਸਤਾ ਹੋਇਆ ਹੈ? ਬੀੜੀ ਸਸਤੀ ਹੋ ਗਈ ਹੈ। ਵਿਦੇਸ਼ ਦੇ ਵਿੱਚ ਪੈਸਾ ਭੇਜਿਆ, ਕੀ ਮਹਿੰਗਾ ਹੋਇਆ ਹੈ? ਆਯਾਤ ਲਗਜ਼ਰੀ ਚੀਜ਼ਾਂ ਇਹ ਮਹਿੰਗੀਆਂ ਹੋ ਗਈਆਂ ਨੇ। ਕੀ ਸਸਤਾ ਹੋਇਆ ਹੈ? 17 ਤਰ੍ਹਾਂ ਦੀਆਂ ਦਵਾਈਆਂ ਸਸਤੀਆਂ ਹੋ ਗਈਆਂ ਨੇ। ਮਹਿੰਗਾ ਕੀ ਹੋ ਗਿਆ ਹੈ? ਸਿਗਰਟ, ਗੁਟਕਾ। ਤੇ ਸਸਤਾ ਕੀ ਹੋਇਆ ਹੈ? ਖੇਡਾਂ ਦਾ ਸਮਾਨ। ਮਹਿੰਗਾ ਕੀ ਹੋ ਗਿਆ ਹੈ? ਵਿਦੇਸ਼ੀ ਘੜੀਆਂ ਮਹਿੰਗੀਆਂ ਹੋ ਗਈਆਂ ਨੇ। ਤੇ ਕੱਪੜਾ ਸਸਤਾ ਹੋ ਗਿਆ ਹੈ।
ਹਾਈ ਐਂਡ ਕਾਰਾਂ ਜਿਨ੍ਹਾਂ ਨੂੰ ਸ਼ੌਂਕ, ਉਹ ਮਹਿੰਗੀਆਂ ਹੋ ਗਈਆਂ ਨੇ। ਚਮੜਾ ਤੇ ਜੁੱਤੇ ਇਹ ਸਸਤਾ, ਵਿਦੇਸ਼ੀ ਗਹਿਣੇ ਮਹਿੰਗੇ, ਭਾਰਤ ਦੇ ਵਿੱਚ ਲਓ ਬਣਦੇ ਹੋਏ ਉਹ ਠੀਕ ਹੈ। ਤਾਂ ਸਸਤਾ ਵਿਦੇਸ਼ੀ ਟੂਰ ਹੋ ਗਿਆ, ਸ਼ਰਾਬ ਮਹਿੰਗੀ ਹੋ ਗਈ ਹੈ, ਬੀੜੀ ਸਸਤੀ ਹੋ ਗਈ ਹੈ। ਤੇ ਹੁਣ ਦੇਖੋ ਤੁਸੀਂ ਦੋਵੇਂ ਪਾਸੇ ਇਹ ਕੰਬੀਨੇਸ਼ਨ ਤੁਸੀਂ, ਤੇ ਵਿਦੇਸ਼ ਦੇ ਵਿੱਚ ਪੈਸਾ ਭੇਜਣਾ ਉਹ ਸਸਤਾ ਹੋ ਗਿਆ ਹੈ। 17 ਤਰ੍ਹਾਂ ਦੀਆਂ ਦਵਾਈਆਂ ਉਹ ਸਸਤੀਆਂ ਹੋ ਗਈਆਂ ਨੇ, ਸਿਗਰਟ ਤੇ ਗੁਟਕਾ ਮਹਿੰਗਾ ਹੋ ਗਿਆ ਹੈ। ਖੇਡਾਂ ਦਾ ਸਮਾਨ, ਖੇਡਾਂ ਨੂੰ ਲੈ ਕੇ ਅਕਸਰ ਦਾਅਵੇ ਜਿਹੜੇ ਨੇ ਉਹ ਕੀਤੇ ਜਾਂਦੇ ਨੇ ਕਿ ਖੇਡਾਂ ਨੂੰ ਪ੍ਰਫੁੱਲਿਤ ਕਰਨਾ ਹੈ, ਖੇਡਾਂ ਦੇ ਖੇਤਰ ਦੇ ਵਿੱਚ ਸਰਕਾਰ ਇਹ ਕਦਮ ਚੁੱਕ ਰਹੀ ਹੈ, ਖੇਡਾਂ ਦਾ ਜਿਹੜਾ ਸਮਾਨ ਹੈ ਉਹ ਸਸਤਾ ਕਰ ਦਿੱਤਾ ਗਿਆ। ਤਾਂ ਅਜਿਹੇ 'ਚ ਇਹ ਬਜਟ ਆਮ ਲੋਕਾਂ ਦਾ ਬਜਟ ਦੱਸਿਆ ਜਾ ਰਿਹਾ ਕੇਂਦਰ ਸਰਕਾਰ ਦੇ ਵੱਲੋਂ। ਵਿੱਤ ਮੰਤਰੀ NirmalaSitharaman ਜਿਨ੍ਹਾਂ ਨੇ ਇਹ ਬਜਟ ਪੇਸ਼ ਕੀਤਾ, ਆਸਾਂ ਉਮੀਦਾਂ ਦੇ ਉੱਤੇ ਕੀ ਖਰਾ ਉਤਰਿਆ ਹੈ, ਬਜਟ ਲੈ ਕੇ ਕੀ ਆਇਆ ਹੈ?